ਸੀਨ ਇਹਨਾਂ ਦੇ ਸਾਰੇ ਦੇਖਿਆ, ਸਲੇਡੇ ਵਾਲਾ ਹੋ ਗਿਆ, ਨਿਸ਼ੂ ਦਾ ਸਲੇਡੇ ਤੋਂ ਡਰਨਾ।
ਤੇ ਆਪਣਾ ਵੀ ਬੋਰਡ ਦੇ ਉੱਤੇ ਨਾਮ ਲਿਖਿਆ ਗਿਆ ਅਨੂਪਗੜ੍ਹ, ਜਿਹੜਾ ਇੱਕ ਸੌ ਚਾਲੀ ਕਿਲੋਮੀਟਰ। ਅੱਜ ਬਾਰ੍ਹਵੇਂ ਮਹੀਨੇ ਦੀ ਇੱਕੀ ਤਰੀਕ, ਸਾਲ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਤੇ ਇੱਧਰ ਭਾਈ ਆਪਾਂ ਨੀਲਾ ਝੋਟਾ ਆਪਣਾ ਤਿਆਰ ਕਰੀ ਖੜੇ ਆ ਰਾਜਸਥਾਨ ਵੰਨੀ, ਅਨੂਪਗੜ੍ਹ ਆਪਣੇ ਪਿੰਡਾਂ ਕੰਨੀ ਤਿਆਰੀਆਂ ਵੱਟ ਲੀਆਂ। ਤੇ ਅੱਜ ਭਾਈ ਆਪਾਂ ਅਨੂਪਗੜ੍ਹ ਚੱਲੇ ਆ ਤੇ ਲਗਭਗ ਆਪਣਾ ਜਿਹੜਾ ਸਫ਼ਰ ਹੈ ਦੋ ਸੌ ਤੀਹ ਕਿਲੋਮੀਟਰ ਦਾ, ਤੇ ਲਗਭਗ ਆਪਾਂ ਨੂੰ ਦੇਖਦੇ ਹਾਂ ਦੋ ਦਿਨ ਲਾਉਂਦੇ ਕਿ ਤਿੰਨ ਦਿਨ ਲੱਗਦੇ ਆ, ਉਹ ਸਫ਼ਰ ਦੇ ਹਿਸਾਬ ਨਾਲ ਦੇਖਾਂਗੇ। ਤੇ ਅੱਜ ਆਪਾਂ ਬਿੱਟੂ ਬਾਈ ਕੇ ਪਿੰਡੋਂ ਚੱਕ ਰਾਮ ਸਿੰਘ ਵਾਲਿਓਂ ਅਨੂਪਗੜ੍ਹ ਵੱਲ ਹੀ ਤਿਆਰੀਆਂ ਖਿੱਚ ਲੀਆਂ, ਸਮਾਨ ਸੱਲਾ ਸਾਰਾ ਬੰਨ੍ਹ ਕੇ ਆਪਣੇ ਨੀਲੇ ਝੋਟੇ ਤੇ ਤਿਆਰ ਕਰੀ ਖੜੇ ਆ। ਤੇ ਕਾਠੀ ਵੀ ਆਪਾਂ ਲੋਟ ਕਰ ਲਈ ਹੈ, ਤਾਰ ਤੂਰ ਜੀ ਬੰਨ੍ਹ ਕੇ ਜਮਾਂ ਹੀ ਖਿੱਲਰ ਗਈ ਸੀ। ਤੇ ਇੱਧਰ ਮਾਤਾ ਜੀ ਖੜੇ ਆ। ਸਤਿ ਸ੍ਰੀ ਅਕਾਲ ਮਾਤਾ ਜੀ,
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਠਾਕ, ਵਧੀਆ।
ਜਾ ਠੀਕ ਹੋ ਗਈ ਹੁਣ?
ਹਾਂ, ਠੀਕ ਹੈ, ਬਸ ਆਪੇ ਹੁੰਦੀ ਰਹੂਗੀ ਯਾਰ ਤਾਂ।
ਠੀਕ ਹੈ, ਤੇ ਚੰਗਾ ਦੋ ਆ ਗਿਆ ਤੇ ਫਿਰ ਜਲਦੀ ਬਸ ਦੋ ਤਿੰਨ ਦਿਨ ਘਰੇ ਗੇੜਾ ਲਾਈਏ।
ਹਾਂ, ਬਸ ਆ ਜੀ ਕਿਤੇ, ਤੇਰੇ ਸਾਡਾ ਵੀ ਨੀ ਜੀ ਲੱਗਦਾ।
ਨਾ ਨਾ, ਬਸ ਆ ਗਿਆ ਮੈਂ। ਹਾਂ, ਬਸ ਦੋ ਤਿੰਨ ਦਿਨਾਂ 'ਚ ਹੀ ਆ ਗਿਆ ਮੈਂ, ਘਰੇ ਪਹੁੰਚ ਜਾ, ਇੱਕ ਦੋ ਦਿਨ ਲਾਉਂਗਾ, ਭੈਣ ਕੋਲ ਜਾਊਂਗਾ ਤੇ ਬਾਅਦ 'ਚ ਬਸ ਵਾਪਸੀ ਫੇਰ, ਕਿਉਂਕਿ ਭੈਣ ਮਾਸੀ ਦੀ ਕੁੜੀ ਦਾ ਵਿਆਹ ਹੋਇਆ ਨਾ ਹੁਣੇ, ਹਾਂ ਉਹਦੇ ਕੋਲ ਜਾ ਕੇ ਆਉਣਾ।
ਹੋਰ ਭੈਣ ਤੇਰੀ ਹੈਗੀ ਹੈ? ਅੱਛਾ, ਤੇ ਚੱਲ ਹਾਂ, ਭੈਣ ਹੀ ਆਉਂਦੀ ਹੈ।
ਉਹ ਵੀ ਗੁੱਸੇ ਹੋਈ ਬੈਠੀ ਹੈ, ਕਹਿੰਦੀ ਬਾਈ ਵਿਆਹ ਤੇ ਨਹੀਂ ਆਇਆ। ਤੇ ਭਾਈ ਆਪਾਂ ਪਲੇਟ ਫੇਰ ਅੱਜ ਕੱਸ ਲਈ ਹੈ ਚੰਗੀ ਤਰ੍ਹਾਂ। ਤੇ ਇੱਧਰ ਆਪਣਾ ਮਿੱਤਰ ਜਿਹੜਾ ਫੌਜੀ ਬਾਹਰੋਂ ਆਇਆ ਵਾ, ਉਹਦੇ ਨਾਲ ਵੀ ਗੱਲਾਂ ਬਾਤਾਂ ਕਰ ਲਈਏ, ਕਿਉਂਕਿ ਬਹੁਤ ਫੋਨ ਆਈ ਜਾਂਦੇ ਸੀ, ਲਾਂਭੇ ਆਈ ਜਾਂਦੇ ਸੀ, ਮਿੱਤਰਾ ਵਾਪਸੀ ਤਿਆਰੀਆਂ ਖਿੱਚੀ ਬੈਠੇ ਆ ਤੇ ਤੁਸੀਂ ਆਈ ਨਹੀਂ ਜਾਂਦੇ। ਤੇ ਨਾਲੇ ਫੌਜੀ ਬਾਈ ਆਪਣਾ ਗਾਣਾ ਗੁਣਾ ਵੀ ਕਰਦਾ ਤੇ ਰਿਕਾਰਡ ਕਰ ਰੱਖਿਆ, ਤੇ ਇਹਨੂੰ ਪੁੱਛਦੇ ਆ ਕਦੋਂ YouTube channel ਤੇ ਸੁਣਾਊਗਾ ਸਾਨੂੰ। ਤੇ ਇੱਧਰ ਆਪਣੇ ਉਸਤਾਦ ਬਿੱਟੂ ਬਾਈ,
ਸਤਿ ਸ੍ਰੀ ਅਕਾਲ ਜੀ ਭਾਈ ਸਾਰਿਆਂ ਨੂੰ। ਤੇ ਲੋਟ ਹੈ,
ਮੈਂ ਕਹਿੰਦਾ ਜਮਾਂ ਲੋਟ ਹੈ, ਹੁਣ ਤਾਂ ਪੂਰੀ ਖੁਸ਼ੀ ਹੈ।
ਦੋ ਚਾਰ ਦਿਨ ਹੋਰ ਰਹਿੰਦਾ ਕੁਛ ਨਹੀਂ ਹੁੰਦਾ ਸੀਗਾ।
ਘਰੋਂ ਫੋਨ ਬਹੁਤ ਆਈ ਜਾਂਦੇ, ਡਿੱਕੀ ਜਾਂਦੇ ਇੱਧਰ ਜਿਵੇਂ ਡੀਕਦੇ ਸੀ।
ਤਾਂ ਉਧਰ ਵੀ ਭਾਈ ਫਿਰ ਜ਼ਰੂਰੀ ਆ ਨਾ, ਡਿੱਕੀ ਜਾਂਦੇ ਆ, ਉਧਰ ਵੀ ਜਾਣਾ ਜ਼ਰੂਰੀ ਆ। ਤੇ ਇੱਕ ਆਪਾਂ ਵੀਡੀਓ ਨਹੀਂ ਪਾ ਰਹੇ, ਪਾਵਾਂਗੇ ਬਸ ਹੁਣ ਕਰਦੇ ਆ ਸ਼ੁਰੂ, ਅੱਜ ਕਰਦੇ ਆ ਸ਼ੁਰੂਆਤ।
ਹਾਂ ਉਹ ਤੇ ਉਹ ਭਾਈ ਥੋੜੇ
ਇਹ ਆ ਗਏ ਇੱਧਰ ਕਮਾੜਾ ਜਾ ਗਾਣੇ ਵਜਾਣੇ ਵਾਲੇ ਫੌਜੀ ਸਿੱਧੂ ਬਾਈ।
ਫੌਜੀ ਮਿੱਤਰ, ਇਹ ਆਪਣੇ ਮਿੱਤਰ ਜਿਹੜੇ
ਪਹਿਲਾਂ ਤਾਂ ਐ ਨਹੀਂ ਪਤਾ ਇਹਨਾਂ ਨੇ ਜਾਣਾ ਕਦੋਂ ਆ, ਮੈਂ ਕੱਲ ਜਾਣਾ, ਅੱਜ ਜਾਣਾ
ਆ ਫੋਨ
ਕਿੱਥੇ?
ਯੂਕੇ ਮੁੜ ਕੇ।
ਯੂਕੇ ਇਹਨੂੰ ਚੜਾ ਕੇ ਜਾਵਾਂਗੇ ਹੁਣ।
ਹਾਂ
ਇਹ ਆਪਾਂ ਹੀ ਸੱਦਿਆ ਜੀ ਇਹਨਾਂ ਨੂੰ, ਆਪਣਾ ਹੀ ਇੱਥੇ ਜ਼ਿਆਦਾ ਜ਼ੋਰ ਪਾਇਆ ਸੀ, ਮੈਂ ਗੋਗੀ ਮੁੰਨਾ ਵਰਗਿਆਂ ਨੇ ਜ਼ੋਰ ਪਾਇਆ ਇਹਨੂੰ ਸੱਦਣ ਲਈ ਇੱਥੇ ਵੀ ਆਓ ਤੁਸੀਂ ਜਿੰਨਾ ਛੇਤੀ ਹੋ ਸਕੇ ਭਾਈ।
ਵੱਡੇ ਬਾਈ ਆਪਣੇ ਮੁੰਨਾ, ਹਾਂ
ਗੁੱਸੇ ਹੋ ਗਏ ਸੀ ਵੈਸੇ ਇਸ ਤਾਂ, ਨਹੀਂ ਆਉਣਾ ਨਾ ਆਓ ਯਾਰ, ਜਾਓ ਜਿੱਧਰ ਜਾਣਾ, ਮੈਂ ਕਹਿਤਾ ਸੀ।
ਗੁੱਸੇ ਹੋ ਗਏ।
ਫਿਰ ਫਿਰ ਆ ਗਏ ਭਰਾ ਸਾਡੇ ਇੱਥੇ ਆ ਗਏ।
ਤੇ ਥੋੜਾ ਜਿਹਾ ਇਹ ਦੱਸ ਦੇ ਬਾਈ ਵੀ ਆਪਣਾ ਫੌਜੀ ਬਾਈ ਗਾਣਾ ਵਜਾਣਾ ਕਰਦਾ ਰਹਿੰਦਾ ਹੈ, ਤੇ ਗਾਣਾ ਗੁਣਾ ਰਿਕਾਰਡ ਕਰ ਰੱਖਿਆ ਮੈਂ ਸੁਣਿਆ। ਤੇ
ਕਰਨਾ ਕਰਨਾ ਬਾਈ, ਅੱਜ ਚੱਲੇ ਆ ਬਿੱਟੂ ਨੂੰ ਲੈ ਕੇ ਚੱਲੇ ਆ ਚੰਡੀਗੜ੍ਹ, ਅੱਜ ਇਸੇ ਕੰਮ 'ਚ ਹੀ ਚੱਲੇ ਆ ਅਸੀਂ।
ਤੇ ਅੱਜ ਬਾਈ ਬਿੱਟੂ ਬਾਈ ਚ
ਤੇ ਬਸ ਹੁਣ ਤੁਹਾਡੀ ਸਪੋਰਟ ਚਾਹੀਦੀ ਆ, ਜਿਹੜੇ ਤੁਹਾਨੂੰ ਤੁਹਾਡੇ ਸਰੋਤੇ ਆ ਜਿਹੜੇ ਸਾਨੂੰ ਬੇਸੁਰਿਆਂ ਨੂੰ ਸੁਣ ਲੈਣ, ਉਹਦੇ ਹੈ ਵੀ ਸਾਨੂੰ ਵੀ ਤੁਸੀਂ ਸੁਣਿਓ।
ਬਿੱਟੂ ਬਾਈ ਤੇ ਇਹ ਫੌਜੀ ਬਾਈ ਹਾਂਜੀ
ਨਹੀਂ ਨਹੀਂ, ਬਹੁਤ ਸੋਹਣਾ ਗਾਉਂਦਾ ਆਪਣਾ ਵੱਡੇ ਬਾਈ।
ਤੇ ਗਾਣਾ ਮੈਂ ਤੁਹਾਨੂੰ ਸੁਣਾਇਆ ਹੀ ਹੈ, ਤੁਸੀਂ ਤਾਂ ਦੱਸ ਲਓ ਕਰ ਦਈਏ ਕਿ ਨਹੀਂ?
ਹਾਂ ਬਿਲਕੁਲ ਸੁਣਿਆ ਗਾਣਾ ਆਪਾਂ, ਬਹੁਤ ਸੋਹਣਾ ਗਾਣਾ ਸੀ।
ਗਾਣਾ ਬਹੁਤ ਸੋਹਣਾ ਤੇ ਆਪਾਂ ਤੁਹਾਡੇ ਤੋਂ ਦੇ ਪੁੱਛਦੇ ਆਂ ਵੀ ਭਾਈ ਸਕੀਮ ਜੀ ਦੋ ਜਦੋਂ ਆਏ ਇਹ ਗੱਲ ਚੱਲੀ ਜਾਂਦੀ, ਕਿਉਂਕਿ ਗਾਣਾ ਰਿਕਾਰਡ ਕਰਕੇ ਰੱਖੀ ਬੈਠਾ ਬਾਈ, ਚੰਡੀਗੜ੍ਹ ਗਿਆ ਵਾ ਤੇ ਅੱਜ ਪੋਸਟਰ ਪਾਸਟਰ ਉਹਦਾ ਤਿਆਰ ਕਰਾਉਣਾ, ਥੋੜਾ ਮੋਟਾ ਦੋ ਤਿੰਨ ਸ਼ਬਦ ਜੇ ਸੈੱਟ ਕਰਨੇ ਆ ਤੇ ਗਾਣਾ ਪੂਰਾ ਤਿਆਰ ਹੈ।
ਹਾਂ
ਤੇ ਹੁਣ ਇਹ ਗੱਲਬਾਤ ਇਹੀ ਚੱਲੀ ਜਾਂਦੀ ਸੀ ਵੀ ਚੈਨਲ ਨਵਾਂ ਚੈਨਲ ਕਿਹਦੇ ਤੇ ਪਾਈਏ ਜਾਂ ਚੈਨਲ ਨਵਾਂ ਤਿਆਰ ਕਰੀਏ, ਐਵੇਂ ਹੀ ਗੱਲਬਾਤ ਚੱਲੀ ਜਾਂਦੀ ਸੀ।
ਵੀ ਕਿਹਦੇ ਚੈਨਲ ਤੇ ਪਾਈਏ?
ਬਿੱਟੂ ਬਾਈ ਦੇ ਚੈਨਲ ਤੇ ਪਾ ਦਈਏ, ਫਿਰ ਐਵੇਂ ਸੀਗਾ
ਜੇ ਜੇ ਤੁਸੀਂ ਕਰਾ ਦੋਗੇ ਸਬਸਕ੍ਰਾਈਬ ਤਾਂ ਫਿਰ ਆਪਾਂ ਬਿੱਟੂ ਮੇਰੇ ਵਾਲੇ ਚੈਨਲ ਤੇ ਕਰ ਦੋ ਫਿਰ, ਹੈਂ ਕਰ
ਤੇ ਫਿਰ ਐਵੇਂ ਸਕੀਮ ਕੀਤੀ ਹੈ ਭਾਈ ਸਾਰੇ ਜਿਹੜੇ
ਹੂੰ,
ਦੋਗੇ?
ਆਪਣੇ ਨਾਲ ਪਿਆਰ ਕਰਦੇ ਵੀ ਇੱਕ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰਤੇ ਤੇ ਆਪਾਂ ਨਵੇਂ ਚੈਨਲ ਤੇ ਜਿਹੜਾ ਫੌਜੀ ਬਾਈ ਦਾ ਗਾਣਾ ਉਹ ਆਪਾਂ ਉਹ ਤੇ ਤੁਹਾਨੂੰ ਰੂਬਰੂ ਕਰਾਂਗੇ।
ਕਰ ਦਾਂਗੇ ਕਰ ਦਾਂਗੇ।
ਤੇ ਗਾਣਾ ਬਾਹਲਾ ਸੋਹਣਾ, ਆਪਾਂ ਦੋ ਤਿੰਨ ਦਿਨ ਹੋ ਗਏ ਗੱਡੀ ਤੇ ਇੱਧਰ ਉੱਧਰ ਜਾਂਦੇ ਤੇ ਉਹੀ ਗਾਣਾ ਚੱਲੀ ਜਾਂਦਾ, ਬਹੁਤ ਸੋਹਣਾ ਲੱਗਿਆ। ਗਾਣੇ ਹੋਰ ਵੀ ਰਿਕਾਰਡ ਕਰ ਰੱਖੇ ਆ ਫੌਜੀ ਬਾਈ ਹਨਾ, ਚਾਰ ਪੰਜ ਗਾਣੇ ਆ ਵੀ ਇੱਕ ਨੀਗਾ।
ਹਾਂ ਕਰੇ
ਜੇ ਆਪਾਂ ਦੇਖਦੇ ਹਾਂ ਹੁਣ ਪੱਕਾ ਦੱਸਦੇ ਹਾਂ ਵੀ ਜੇ ਬਿੱਟੂ ਬਾਈ ਦੇ ਚੈਨਲ ਤੇ ਗਾਣਾ ਪਾਉਣਾ ਕਿ ਜੇ ਨਵਾਂ ਚੈਨਲ ਬਣਾਇਆ, ਫਿਰ ਆਪਾਂ ਆਪਣੇ ਜਿਹੜੇ YouTube channel ਦੇ ਲਿੰਕ ਹੈ ਉਹ ਕੈਪਸ਼ਨ ਦੇ ਵਿੱਚ ਉਹ ਛੱਡ ਦਾਂਗੇ, ਆਪਣੇ ਜਿਹੜਾ ਨਵਾਂ ਚੈਨਲ ਬਣਾਵੇ।
ਆ ਵੀਡੀਓ ਇਸ ਲਈ ਛੱਡ ਦੀ ਫਿਰ।
ਹਾਂ ਹਾਂ, ਤੇ ਉਹ ਗੱਲਬਾਤ ਅੱਜ ਹਾਂ ਜ਼ਰੂਰ।
ਹਰਪਾਲ ਦੀ ਲਿਖਤ ਵੀ ਗਾ ਸਕਦੇ ਆ, ਨਹੀਂ ਪਤਾ ਕੋਈ ਹਰਪਾਲ ਲਿਖਦੇ ਕੁਛ, ਐ ਨਹੀਂ ਪਤਾ ਕੀ ਲਿਖਦੇ ਇਹ।
ਤੇ ਇੱਧਰ ਤੁਹਾਨੂੰ ਪਤਾ ਹੀ ਹੈ ਕਿ ਫੇਲ ਬੰਦਾ, ਤੇ ਇਹ ਵੀ ਗੱਲਬਾਤ ਚੱਲੀ ਜਾਂਦੀ, ਗਾਣੇ ਗੁਣੇ ਇਹਨੇ ਵੀ ਕਾਫੀ ਕਰ ਰੱਖੇ ਆ ਤੇ ਕਾਪੀ ਜੀ ਭਰੀ ਬੈਠਾ।
ਠੀਕ, ਹਾਂਜੀ ਹਾਂਜੀ ਠੀਕ ਹੈ ਜੀ।
ਤੇ ਗੱਲਬਾਤ ਕੱਲ ਬੈਠੇ ਬੈਠੇ ਰਾਤ ਇੱਕ ਵੱਜ ਗਿਆ, ਗਾਣੇ ਗੁਣੇ ਸੁਣੀ ਜਾਂਦੇ ਸੀ, ਪੜ੍ਹੀ ਜਾਂਦੇ ਸੀ ਵੀ ਭਾਈ ਜਿਹੜਾ ਇੱਧਰੋਂ ਲਿਖਿਆ ਵਾ ਤੇ ਕਿਤੇ ਇੱਧਰ ਕਲਾਕਾਰ ਫੌਜੀ ਬਾਈ ਆਪਣੇ ਗਾ ਦੇਣ।
ਹਾਂ ਗਾ ਦਾਂਗੇ ਗਾ ਦਾਂਗੇ, ਕੋਈ ਚੱਕਰ ਨਹੀਂ, ਆਪਾਂ ਨੂੰ ਚੀਜ਼ ਵਧੀਆ ਲੱਗੇ।
ਹਾਂਜੀ ਹਾਂਜੀ ਹਾਂ, ਤੇ ਬਸ
ਹਾਂ
ਬਾਕੀ
ਇਹ ਗੱਲਾਂ ਬਾਤਾਂ ਚੱਲੀ ਜਾਂਦੀਆਂ। ਤੇ ਹੁਣ ਤੁਹਾਡੀ ਸਪੋਰਟ ਹੈ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਆਪਾਂ ਬਿੱਟੂ ਬਾਈ ਦਾ ਚੈਨਲ ਤੇ ਪਾਈਏ ਜਾਂ ਨਵਾਂ ਚੈਨਲ ਬਣਾ ਕੇ ਉਹਦੇ ਸਬਸਕ੍ਰਾਈਬਰ ਇੱਕ ਹਜ਼ਾਰ ਕਰ ਦੋਗੇ, ਫਿਰ ਆਪਾਂ ਉਹ ਤੇ ਪੋਸਟਰ ਜਰੂਰ ਛੱਡ ਦਾਂਗੇ। ਸਹੀ ਹੈ ਫੌਜੀ ਬਾਈ?
ਆ ਵੀ ਬਿੱਟੂ ਦੀ ਰਾਇ ਅੱਜ ਕਰ ਲੈਣੀ ਆ, ਬਿੱਟੂ ਨਾਲ ਹਰਪਾਲ
ਹਾਂ,
ਬਿੱਟੂ ਨਾਲ ਰਾਇ ਕਰਨੀ ਅੱਜ।
ਕਰ ਲੈਣੀ ਆ ਰਾਇ।
ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਬਿੱਟੂ ਬਾਈ ਦਾ ਬਲੌਗ ਦੋ ਦਿਨ ਕਿਉਂ ਨਹੀਂ ਆਈ ਜਾਂਦਾ, ਕਿਉਂਕਿ ਆਪਣੇ ਬਿੱਟੂ ਬਾਈ ਦੇ ਜਿਹੜੇ ਮੈਕ ਖਰਾਬ ਹੋ ਗਏ ਸੀ ਤੇ ਫੋਨ 'ਚ ਆਵਾਜ਼ ਜਮਾਂ ਨਹੀਂ ਆਉਂਦੀ, ਐਸੇ ਕਰਕੇ ਤੇ ਉਹ ਬਲੌਗ ਦੋ ਦਿਨ ਨਹੀਂ ਆਇਆ।
ਪਾਉਣੇ ਆ ਹੁਣ, ਹੁਣ ਬਣਾਉਣੇ।
ਇੱਧਰ ਨੂੰ ਆਇਆ। ਹੁਣ ਆਪਾਂ ਫੌਜੀ ਬਾਈ ਦਾ ਫੋਨ ਲਿੱਤਾ ਤੇ ਅੱਜ ਬਲੌਗ ਆਊਗਾ ਬਿੱਟੂ ਬਾਈ ਪੱਕਾ।
ਆਊਗਾ ਆਊਗਾ,
ਹਾਂ, ਤੇ ਰੱਬ ਸੁੱਖ ਰੱਖੇ ਵੀ ਬਾਈ ਜੀ, ਇਹ ਗੱਲ ਹੈ ਜਿਵੇਂ ਜਿੰਨੇ ਦਿਨ ਘਰੇ ਰਵਾਂਗੇ, ਹਾਂ ਜਿੰਨੀ ਕੁ ਆਪਾਂ ਗੱਲਬਾਤ ਕਰਿਆ ਕਰਾਂਗੇ ਸਾਫ ਸੁਥਰੀ, ਉਹ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਇਆ ਕਰਾਂਗੇ।
ਪੰਜ ਸੱਤ ਮਿੰਟਾਂ ਦੀ ਜਿੰਨੇ ਕੁ ਬਣਿਆ ਕਰੂ ਪਾ ਦਿਆ ਕਰਾਂਗੇ।
ਕਈ ਵਾਰੀ ਹੁੰਦਾ ਕਿ ਦੋ ਤਿੰਨ ਦਿਨਾਂ ਬਾਅਦ ਇੱਕ ਅੱਧਾ ਬਲੌਗ ਆਪਾਂ ਪਾਇਆ ਕਰਾਂਗੇ, ਜੇ ਰੋਜ਼ ਨਾ ਪਿਆ ਕਰੂਗਾ। ਸਹੀ ਹੈ ਬਿੱਟੂ ਬਾਈ?
ਹਾਂ
ਤੇ ਬਾਕੀ ਦੋ ਇਜਾਜ਼ਤ ਹਰਪਾਲ ਬਾਈ, ਬਿੱਟੂ ਬਾਈ ਕੱਪ ਤਾਂ ਤੂੰ ਖਾਲੀ ਕਰਤਾ ਤੇ ਹੁਣ ਮੈਨੂੰ ਵੀ ਤੋਰਨ ਦੀ ਆਗਿਆ ਦੇ। ਚੰਗਾ ਮਿੱਤਰਾ, ਤੇ ਉਹਨੇ ਆਪਾਂ ਤਿੰਨ ਚਾਰ ਦਿਨਾਂ ਬਾਅਦ ਇੱਧਰ ਨੂੰ ਟਪੂਸੀਆਂ
ਬਿਲਕੁਲ।
ਰੋਣ ਲੱਗ ਗਿਆ, ਦੇਖ ਲੈ ਅੱਖਾਂ 'ਚ ਹੰਝੂ ਆ ਗਏ।
ਵੱਜਣਗੀਆਂ। ਉਹ ਰੋਣਾ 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 ਨਾ ਨਾ ਨਾ, ਕੋਈ ਗੱਲ ਨਹੀਂ, ਆਜੂ ਆਜੂ।
ਹਾਂਜੀ। ਨਹੀਂ ਨਹੀਂ, ਠੰਡ ਲੱਗੀ ਜਾਂਦੀ ਹੈ ਮੈਨੂੰ, ਠੰਡ ਲੱਗੀ ਜਾਂਦੀ ਹੈ ਯਾਰ।
ਹਵਾ ਠੰਡੀ ਚੱਲੀ ਜਾਂਦੀ ਹੈ ਕਿਉਂਕਿ ਸ਼ਹੀਦੀ ਦਿਹਾੜੇ ਸ਼ੁਰੂ ਹੋ ਗਏ ਤੇ ਪੋਹ ਦਾ ਮਹੀਨਾ ਚੱਲੀ ਜਾਂਦਾ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ, ਤੇ ਉਹਦੇ ਕਰਕੇ ਠੰਡ ਥੋੜ੍ਹੀ ਥੋੜ੍ਹੀ ਵਧੀ ਜਾਂਦੀ ਹੈ।
ਹਾਂ
ਇਸ ਮਹੀਨੇ ਪੋਹ ਦੇ ਮਹੀਨੇ 'ਚ ਸਰਸਾ ਨਦੀ ਤੇ ਵਿਛੋੜਾ ਪਿਆ ਸੀ, ਠੰਡ ਬਹੁਤ ਜ਼ਿਆਦਾ ਸੀਗੀ ਤੇ ਉਸੇ ਕਰਕੇ ਇਸ ਮਹੀਨੇ 'ਚ ਸਿਆ ਜਿਹੜਾ ਵੀ ਸਿਆਲ ਦਾ ਮਹੀਨਾ ਹੁੰਦਾ ਸਾਰਿਆਂ ਨਾਲੋਂ ਜ਼ਿਆਦਾ ਇਸ ਮਹੀਨੇ 'ਚ ਠੰਡ ਬਹੁਤ ਜ਼ਿਆਦਾ ਰਹਿੰਦੀ ਹੈ। ਸਹੀ ਹੈ ਬਿੱਟੂ ਬਾਈ?
ਹਾਂ, ਅੱਜ ਆਪਾਂ ਵੀ ਮੱਥਾ ਟੇਕ ਕੇ ਜਾਵਾਂਗੇ ਬਾਬਾ ਸੁੱਖ ਰੱਖ ਕੇ ਸਰਹੰਦ।
ਹਾਂਜੀ। ਤੇ ਵਾਹਿਗੁਰੂ ਤੋਂ ਆਗਿਆ ਲੈ ਕੇ ਫੌਜੀ ਬਾਈ ਜਿਹੜਾ ਗਾਣਾ ਤੁਹਾਨੂੰ ਦੱਸਿਆ ਸੀ ਕਿ ਅੱਜ ਜਾ ਕੇ ਮੱਥਾ ਟੇਕ ਕੇ ਤੇ ਫੇਰ ਚੰਡੀਗੜ੍ਹ ਨੂੰ ਜਾਣਗੇ। ਤਿਆਰੀਆਂ ਫੌਜੀ ਬਾਈ ਜਾਣ ਵਾਸਤੇ?
ਹਾਂ, ਪੂਰੀਆਂ ਤਿਆਰੀਆਂ, ਤਿਆਰੀਆਂ ਬਾਈ, ਤਿਆਰੀਆਂ ਜੀ।
ਠੀਕ ਹੈ, ਚੱਲੀਏ ਹੁਣ ਮਿੱਤਰਾ, ਦੇ ਆ ਗਿਆ ਮੈਨੂੰ ਵੀ।
ਉਹ ਪੈਰ ਕਾਹਤੋਂ ਨੱਪੀ ਜਾਂਦਾ?
ਪੈਰ ਸੁੰਨੇ ਹੋਏ ਪਏ ਆ, ਇਕੱਠੇ ਹੋਈ ਜਾਂਦੇ, ਠੰਡ ਬਹੁਤ।
ਬਸ ਮੁੜਿਆ ਹੀ ਦੋ ਤਿੰਨ ਦਿਨਾਂ ਬਾਅਦ ਹੀ ਮੁੜਿਆ ਹੀ ਬਾਹਲਾ ਚਿਰ।
ਬਸ ਬਾਹਲੇ ਦਿਨ ਨਹੀਂ ਲਾਉਂਦੇ, ਕਿਉਂਕਿ ਆਪਣੇ ਫੌਜੀ ਬਾਈ ਨੇ ਗਾਣਾ ਵੀ ਰਿਕਾਰਡ ਕਰ ਰੱਖਿਆ ਤੇ ਫਿਰ ਉਹਦੀਆਂ ਵੀ ਵਧਾਈਆਂ ਵਧਾਈਆਂ ਲੈਣੀਆਂ, ਗਾਣਾ ਆਪਾਂ YouTube channel ਤੇ ਪਾ ਕੇ।
ਬਸ ਜਨਵਰੀ ਚ ਕਰ ਦਾਂਗੇ ਫਿਰ ਸ਼ਹੀਦੀ ਦਿਹਾੜੇ ਲੰਘ ਕੇ।
ਹਾਂ ਹਾਂ, ਜ਼ਰੂਰ ਜ਼ਰੂਰ।
ਠੀਕ,
ਤੇ ਹੁਣ ਆਪਾਂ ਚੱਲਦੇ ਆਂ। ਚੰਗਾ ਫੌਜੀ ਬਾਈ, ਠੀਕ ਆ।
ਓਕੇ ਬਾਬਾ, ਠੀਕ ਹੈ ਜੀ। ਧਿਆਨ ਨਾਲ ਜਾਈਂ ਤੂੰ।
ਹਾਂ ਹਾਂ, ਮੈਂ ਤਾਂ ਹੌਲੀ ਹੌਲੀ ਜਾਊਂਗਾ, ਧਿਆਨ ਨਾਲ ਨਹੀਂ, ਕੱਲਾ ਜਾਊਂਗਾ ਯਾਰ।
ਨਾ ਖਰਾਬ ਤੂੰ ਸਾਈਕਲ ਬਾਹਲੇ ਤੇਜ਼ ਚਲਾਉਣਾ।
ਠੀਕ ਹੈ, ਲੈ ਕੱਲਾ ਵਗ ਜੀ ਭਲਾ ਦੀ, ਪਰ ਧਿਆਨ ਨਾਲ,
ਧਿਆਨ ਨਾਲ ਨਹੀਂ ਜਾਂਦਾ ਮੈਂ, ਕੱਲਾ ਜਾਊਂ।
ਸਾਈਕਲ ਜੀਨ ਪਾ ਕੇ ਚਲਾਉਂਦਾ ਨਾ ਇਹ।
ਇਹਤਿਆਤ ਜ਼ਰੂਰੀ ਹੈ ਨਾ।
ਹਾਂ, ਕਰ ਲਿਆ ਆਪਾਂ ਅੱਜ ਦਾ ਸਫ਼ਰ ਸ਼ੁਰੂ। ਅੱਜ ਦਾ ਸਫ਼ਰ ਆਪਣਾ ਸੁੱਖਦਮਈ ਹੋਵੇ, ਸਾਰਿਆਂ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਿਓ। ਸਾਹਮਣੇ ਆ ਗਿਆ ਫੈਕਟਰੀ ਆਊਟਲੈਟ ਤੇ ਇੱਥੇ ਆਪਾਂ ਢਾਈ ਤਿੰਨ ਸਾਲ ਕੰਮ ਕੀਤਾ, ਮੈਂ, ਹਰਪਾਲ ਬਾਈ ਨੇ ਤੇ ਬਿੱਟੂ ਬਾਈ ਨੇ। ਇੱਥੇ ਹੀ ਆਪਣੀ ਦੀ ਮਿੱਤਰਤਾ ਪਈ ਸੀ ਹਰਪਾਲ ਬਾਈ ਨਾਲ ਤੇ ਬਿੱਟੂ ਬਾਈ ਨਾਲ। ਤੇ ਇਹਦੇ ਸਾਹਮਣੇ ਇੱਥੇ ਆਪਾਂ ਰੂਮ ਲੈ ਕੇ ਰਹਿੰਦੇ ਸੀਗੇ ਜਦੋਂ ਇੰਸਟਾਗ੍ਰਾਮ ਤੇ ਸ਼ੋਰਟ ਵੀਡੀਓ ਬਣਾਉਂਦੇ ਹੁੰਦੇ ਸੀਗੇ। ਆਹ ਕੁ ਦਿਨਾਂ ਦੇ ਵਿੱਚ ਹੀ ਆਪਾਂ ਰੂਮ ਲਿੱਤਾ ਸੀ ਜਦੋਂ ਮਿੱਤਰਤਾ ਪਈ ਸੀਗੀ, ਠੰਡ ਦੇ ਦਿਨ ਜੇ ਸੀਗੇ। ਤੇ ਮੈਂ ਜਦੋਂ ਗੰਗਾ ਨਗਰ ਤੋਂ ਕੰਮ ਛੱਡ ਕੇ ਬਠਿੰਡੇ ਆਇਆ ਸੀਗਾ ਐਸ ਆਊਟਲੈਟ ਦੇ ਵਿੱਚ। ਹਾਂ ਮਿੱਤਰਾ, ਕਿਵੇਂ ਆ? ਠੀਕ ਆ, ਠੀਕ ਆ। ਇਹ ਭਾਈ ਕੰਮਕਾਰ ਕਰਦੇ ਆ ਇੱਥੇ ਮੋਚੀ ਦੇ ਵਿੱਚ, ਜਿਹਦੇ ਚ ਹਰਪਾਲ ਲੱਗਿਆ ਵਾ ਸੀਗਾ। ਇੱਧਰਲੀ ਸਾਈਡ ਸਾਹਮਣੇ ਮੋਚੀ ਦਾ ਸਟੋਰ ਆ, ਪਿਛਲੀ ਸਾਈਡ ਮੈਂ ਤੇ ਬਿੱਟੂ ਬਾਈ ਕੰਮ ਕਰਦੇ ਸੀ, ਵੋਕ ਦਾ ਸਟੋਰ ਸੀਗਾ। ਤੇ ਇੱਥੋਂ ਸਾਹਮਣੇ ਗਲੀ ਜਾਂਦੀ ਹੈ ਜਿੱਥੇ ਅਸੀਂ ਢਾਈ ਤਿੰਨ ਸਾਲ ਇਕੱਠੇ ਰੂਮ 'ਚ ਰਹੇ ਆ। ਇੱਕ ਹੀ ਰੂਮ ਲਿੱਤਾ ਵਾ ਸੀ, ਨਾ ਆਪਾਂ ਰੂਮ ਬਦਲਿਆ ਸੀਗਾ ਤੇ ਇਕੱਠੇ ਹੀ ਆਪਾਂ ਰਹਿੰਦੇ ਹੁੰਦੇ ਸੀਗੇ। ਤੇ ਜਿੱਥੋਂ ਆਪਾਂ ਦਿਮਾਗ ਦੇ ਵਿੱਚ ਆਈ ਸੀ ਆਲ ਇੰਡੀਆ ਟੂਰ ਵਾਲੀ ਗੱਲ, ਤੇ ਉਸ ਤੋਂ ਬਾਅਦ ਚ ਆਪਾਂ ਜਿਹੜਾ ਸਫ਼ਰ ਸ਼ੁਰੂ ਕੀਤਾ ਸੀਗਾ। ਝੂਲਦੇ ਨਿਸ਼ਾਨ ਸਾਹਿਬ ਪੰਥ ਮਹਾਰਾਜ ਦੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ, ਬਾਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਬਸ ਬਸ ਬਸ। ਪਹੁੰਚ ਗਏ ਆਪਾਂ ਬਠਿੰਡਾ ਸ਼ਹਿਰ ਬਾਈਪਾਸ ਤੇ। ਇਹ ਸਿੱਧੀ ਰੋਡ ਗੰਗਾ ਨਗਰ ਨੂੰ ਤੇ ਮੁਕਤਸਰ ਸਾਹਿਬ ਨੂੰ ਜਾ ਵੜਦੀ ਹੈ। ਸਾਹਮਣੇ ਆ ਗਿਆ ਫੌਜੀ ਚੌਂਕ, ਸਾਰਿਆਂ ਨਾਲੋਂ ਮਸ਼ਹੂਰ ਚੌਂਕ ਬਠਿੰਡੇ ਦਾ ਫੌਜੀ ਚੌਂਕ। ਇਹ ਭਾਈ ਬਠਿੰਡੇ ਸ਼ਹਿਰ ਦੇ ਵਿਚਾਲ ਦੀ ਜਾਂਦੀ ਹੈ ਫੌਜੀ ਚੌਂਕ ਹੋ ਕੇ, ਬੱਸ ਸਟੈਂਡ ਹੋ ਕੇ ਤੇ ਸਿੱਧੀ ਡੱਬਵਾਲੀ ਨੂੰ ਰੋਡ ਨਿਕਲ ਜਾਂਦੀ ਹੈ ਰਾਜਸਥਾਨ ਨੂੰ। ਤੇ ਆਪਾਂ ਉਧਰ ਨੂੰ ਜਾਈ ਜਾਂਦੇ ਆ ਤੇ ਸਾਹਮਣੇ ਆ ਗਿਆ ਬਠਿੰਡੇ ਦਾ ਬੱਸ ਸਟੈਂਡ। ਤਾਂ ਹੀ ਇੱਥੇ ਭੀੜ ਭੜੱਕਾ ਗੱਡੀਆਂ ਦਾ ਬਾਹਲਾ ਹੈ, ਚੌਂਕ ਪੈਂਦਾ ਬੱਸ ਸਟੈਂਡ ਦਾ ਤੇ ਬੱਸਾਂ ਦੀ ਆਵਾਜਾਈ ਬਾਹਲੀ ਹੁੰਦੀ ਹੈ ਇੱਥੇ। ਸਾਹਮਣੇ ਬੋਰਡ ਤੇ ਲਿਖਿਆ ਹੋਇਆ ਡੱਬਵਾਲੀ ਤੇਤੀ ਕਿਲੋਮੀਟਰ, ਹਨੂਮਾਨਗੜ੍ਹ ਜਿਹੜਾ ਇੱਕ ਸੌ ਤੇਰਾਂ ਕਿਲੋਮੀਟਰ ਇੱਥੋਂ ਬਾਕੀ ਰਹਿ ਗਿਆ। ਤੇ ਲਗਭਗ ਆਪਾਂ ਜਿਹੜਾ ਤੀਹ ਕਿਲੋਮੀਟਰ ਦਾ ਸਫ਼ਰ ਕਰਕੇ ਆ ਗਏ ਆ ਬਿੱਟੂ ਬਾਈ ਕੇ ਪਿੰਡਾਂ ਕੋਲ ਦੀ।
ਤੇ ਆਪਾਂ ਅੱਜ ਰੁਕਾਂਗੇ ਮੇਰੇ ਹਿਸਾਬ ਨਾਲ ਸੰਗਰੀਆ, ਸੰਗਰੀਆ ਦੇ ਨੇੜੇ ਤੇੜੇ ਜਾਂ ਸੰਗਰੀਆ ਜਾ ਕੇ ਰੁਕਾਂਗੇ। ਤੇ ਆਪਾਂ ਹੁਣ ਬਠਿੰਡੇ ਤੋਂ ਬਾਈਪਾਸ ਤੇ ਆ ਗਏ ਆ ਰੋਡ ਤੇ। ਤੇ ਇਹ ਭਾਈ ਸਿੱਧੀ ਡੱਬ ਵਾਲੀ, ਡੱਬ ਵਾਲੀ ਤੋਂ ਸੰਗਰੀਆ, ਸੰਗਰੀਆ ਤੋਂ ਹਨੂਮਾਨਗੜ੍ਹ, ਸੂਰਤਗੜ੍ਹ ਇੱਧਰ ਦੀ ਹੋ ਕੇ ਆਪਣੇ ਪਿੰਡਾਂ ਨੂੰ ਜਾਂਦੀ ਹੈ ਅਨੂਪਗੜ੍ਹ। ਤੇ ਆਪਾਂ ਇੱਥੋਂ ਭਾਰਤਮਾਲਾ ਰੋਡ ਤੇ ਚੜ੍ਹ ਜਾਂਗੇ ਜਿਹੜੀ ਨਵੀਂ ਬਣੀ ਆ ਹੁਣ। ਮੰਡੀ ਡੱਬ ਵਾਲੀ ਤੋਂ ਆਪਾਂ ਵੀਹ ਕਿਲੋਮੀਟਰ ਪਿੱਛੇ ਆ। ਤੇ ਅੱਜ ਸਵੇਰ ਦੀ ਜਿਹੜੀ ਧੁੰਦ ਖੇਤਾਂ ਦੇ ਵਿੱਚ ਰੋਡਾਂ ਤੇ ਦਿਖੀ ਜਾਂਦੀ ਹੈ, ਅੱਜ ਚੱਕੀ ਨਹੀਂ ਗਈ, ਸੂਰਜ ਨਿਕਲ ਗਿਆ ਪਰ ਧੁੰਦ ਅੱਜ ਹੈਗੀ ਆ। ਤੇ ਮੌਸਮ ਵੀ ਠੰਡਾ, ਹਵਾ ਚੱਲੀ ਜਾਂਦੀ ਹੈ, ਪਰ ਸਾਈਕਲ ਚਲਾਈ ਜਾਂਦੇ ਆਪਾਂ ਨੂੰ ਇੰਨੀ ਠੰਡ ਨਹੀਂ ਲੱਗਦੀ। ਜਦੋਂ ਸਾਈਕਲ ਰੋਕ ਲਾਂਗੇ ਉਦੋਂ ਠੰਡ ਲੱਗੂਗੀ। ਤੇ ਅੱਜ ਆਪਣਾ ਪੈਂਡਾ ਹੈਗਾ ਜਿਵੇਂ ਪਹਿਲਾਂ ਵੀ ਦੱਸਿਆ ਕਿ ਸੌ ਕਿਲੋਮੀਟਰ ਦਾ ਹੈ। ਥੋੜਾ ਲੇਟ ਤਾਂ ਹੋ ਗਏ ਸੀ ਇਹ ਬਿੱਟੂ ਬਾਈ ਕੇ ਪਿੰਡੋਂ ਵੀ ਚੱਲਦੇ ਚੱਲਦੇ, ਫੇਰ ਆਪਾਂ ਨੂੰ ਬਠਿੰਡੇ ਥੋੜਾ ਜਿਹਾ ਟਾਈਮ ਲੱਗ ਗਿਆ ਕਿਉਂਕਿ ਪੁਰਾਣੇ ਮਿੱਤਰ ਸੀਗੇ, ਉਹਨਾਂ ਨੂੰ ਮਿਲੇ ਤੇ ਉਹਨਾਂ ਕੋਲੇ ਖੜੇ ਰਹੇ, ਚਾਹ ਪਾਣੀ ਪੀਤਾ ਤੇ ਉੱਥੇ ਵੀ ਆਪਾਂ ਨੂੰ ਸ਼ਹਿਰ ਚੋਂ ਬਾਹਰ ਨਿਕਲਦੇ ਨਿਕਲਦੇ ਟਾਈਮ ਲੱਗ ਗਿਆ। ਤੇ ਹੁਣ ਗੱਡੀਆਂ ਖਿੱਚ ਰੱਖੀਆਂ। ਤੇ ਅੱਜ ਭਾਈ ਆਹ ਪਤਾ ਨਹੀਂ ਇਹਨੂੰ ਕੀ ਹੋ ਗਿਆ, ਤੜਕੇ ਤਾਂ ਵਧੀਆ ਚੱਲੀ ਆਉਂਦਾ ਸੀ ਤੇ ਹੁਣ ਇਹ ਗੇਅਰ ਹੀ ਨਹੀਂ ਬਦਲੀ ਜਾਂਦਾ। ਊਂ ਤਾਂ ਇਹ ਵਧੀਆ ਚੱਲੀ ਜਾਂਦਾ ਵੀ ਇੱਧਰ ਤੀਜੇ ਤੇ ਕਰ ਰੱਖਿਆ ਤੇ ਉੱਧਰ ਪਤਾ ਨਹੀਂ ਛੇਵੇਂ ਗੇਅਰ 'ਚ ਹੈ ਕਿ ਸੱਤਵੇਂ ਗੇਅਰ 'ਚ ਹੈ, ਉਸ 'ਚ ਹੀ ਤੁਰਿਆ ਆਉਂਦਾ। ਆਪਾਂ ਮੈਨੂੰ ਲੱਗਦਾ ਘਰ ਤੱਕਰ ਐਸ ਗੇਅਰ 'ਚ ਹੀ ਲੈ ਕੇ ਚੱਲਾਂਗੇ, ਤੀਜੇ ਤੇ ਸੱਤਵੇਂ 'ਚ, ਫਿਰ ਜਾ ਕੇ ਸਰਵਿਸ ਸਰਵਿਸ ਕਰਾਵਾਂਗੇ, ਉਦੋਂ ਦਿਖਾਵਾਂਗੇ ਕੀ ਗੱਲਬਾਤ ਹੈ। ਗੇਅਰ ਹੀ ਨਹੀਂ ਬਦਲੀ ਜਾਂਦਾ ਇੱਥੋਂ ਤਾਂ, ਤੀਜਾ ਚੌਥਾ ਦੇਖੋ ਹੋਈ ਜਾਂਦਾ, ਪਰ ਚੈਨ ਹੈ ਜਿਹੜੀ ਛੋਟੇ ਵੱਡੇ ਗੇਅਰ ਤੇ ਨਹੀਂ ਚੜੀ ਜਾਂਦੀ। ਤੇ ਹਨੂਮਾਨਗੜ੍ਹ ਹੈ ਜਿਹੜਾ ਇੱਥੋਂ ਪਚਾਸੀ ਕਿਲੋਮੀਟਰ ਬਾਕੀ ਹੈ। ਸਾਹਮਣੇ ਬੋਰਡ ਤੇ ਲਿਖਿਆ ਹੋਇਆ ਸੰਗਰੀਆ ਜਿਹੜਾ ਇੱਥੋਂ ਬੱਤੀ ਕਿਲੋਮੀਟਰ ਹੈ। ਤੇ ਆਪਾਂ ਡੱਬ ਵਾਲੀ ਤੋਂ ਪੰਜ ਕਿਲੋਮੀਟਰ ਪਿੱਛੇ ਆ ਤੇ ਸਮਾਂ ਜਿਹੜਾ ਸਾਢੇ ਕੁ ਤਿੰਨ ਦਾ ਹੋ ਗਿਆ। ਤੇ ਅੱਜ ਭਾਈ ਆਪਾਂ ਤਿੰਨ ਸਟੇਟਾਂ ਵਿੱਚ ਦੀ ਸਫ਼ਰ ਕਰਾਂਗੇ। ਹੁਣ ਆਪਾਂ ਪੰਜਾਬ ਵਿੱਚ ਸਫ਼ਰ ਕਰੀ ਜਾਂਦੇ ਆ ਤੇ ਡੱਬ ਵਾਲੀ ਮੰਡੀ ਹੈ ਜਿਹੜੀ ਇਹ ਕੁਛ ਹਰਿਆਣੇ 'ਚ ਹੈ, ਕੁਛ ਪੰਜਾਬ 'ਚ ਹੈ। ਉਹ ਤੋਂ ਬਾਅਦ 'ਚ ਫੇਰ ਆਪਾਂ ਰਾਜਸਥਾਨ ਦੇ ਵਿੱਚ ਸਫ਼ਰ ਕਰਾਂਗੇ। ਤੇ ਅੱਗੇ ਆਪਣੇ ਚੈਨਲ ਨਾਲ ਬਾਈ ਜੁੜਿਆ ਵਾ ਤੇ ਉਹ ਕੱਲ੍ਹ ਦਾ ਹੀ ਫੋਨ ਕਰੀ ਜਾਂਦਾ ਕਦੋਂ ਰਾਜਸਥਾਨ ਆਊਂਗਾ, ਕਿੱਧਰ ਦੀ ਆਊਂਗਾ, ਤੇ ਉਹ ਆਪਾਂ ਨੂੰ ਡਿੱਕੀ ਜਾਂਦਾ ਡੱਬ ਵਾਲੀ ਮੰਡੀ ਤੋਂ ਐ। ਤੇ ਬਾਕੀ ਜਿਵੇਂ ਤੁਹਾਨੂੰ ਪਤਾ ਹੀ ਸਿਆਲਾਂ 'ਚ ਦਿਨ ਛੋਟੇ ਛੋਟੇ ਹੁੰਦੇ ਆ ਤੇ ਟਾਈਮ ਨਾਲ ਹੀ ਛਿਪ ਜਾਂਦੇ ਆ। ਤੇ ਧੁੰਦ ਵੀ ਜਿਹੜੀ ਅੱਜ ਸਾਰੇ ਦਿਨ ਦੀ ਹੈਗੀ ਆ ਤੇ ਧੁੰਦ ਜਿਹੜੀ ਗਈ ਨੀ ਗੀ। ਤੇ ਮੈਨੂੰ ਲੱਗਦਾ ਵੀ ਸਾਢੇ ਪੰਜ ਛੇ ਵਜੇ ਨੂੰ ਜਿਹੜਾ ਪੂਰਾ ਮੂੰਹ ਹਨੇਰਾ ਹੋ ਜੂਗਾ ਤੇ ਧੁੰਦ ਵੀ ਜਿਹੜੀ ਟਾਈਮ ਨਾਲ ਹੀ ਆ ਜੂਗੀ ਅੱਜ, ਕਿਉਂਕਿ ਪੋਹ ਦਾ ਮਹੀਨਾ ਚੱਲੀ ਜਾਂਦਾ, ਪੋਹ ਦੇ ਮਹੀਨੇ ਜਿਹੜੀ ਸਾਰਿਆਂ ਨਾਲੋਂ ਜ਼ਿਆਦਾ ਠੰਡ ਪੈਂਦੀ ਹੈ ਤੇ ਸ਼ਹੀਦੀ ਦਿਹਾੜੇ ਵੀ ਜਿਹੜੇ ਸ਼ੁਰੂ ਹੋ ਗਏ ਆ।
ਸਾਹਮਣੇ ਲਿਖਿਆ ਪੰਜਾਬ ਪੁਲਿਸ ਬਠਿੰਡਾ। ਇਹ ਸਾਰਾ ਏਰੀਆ ਜਿਹੜਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਸਾਹਮਣੇ ਬੋਰਡ ਤੇ ਲਿਖਿਆ ਪੰਜਾਬ ਸੀਮਾ ਸਮਾਪਤ ਤੇ ਉਧਰਲੀ ਸਾਈਡ ਬੋਰਡ ਲੱਗਿਆ ਹੋਇਆ ਹਰਿਆਣਾ ਮੇ ਆਪਕਾ ਸਵਾਗਤ ਹੈ। ਇੱਥੋਂ ਪੰਜਾਬ ਦੀ ਹੱਦ ਖਤਮ ਹੋ ਜਾਂਦੀ ਤੇ ਹਰਿਆਣੇ ਦੀ ਹੱਦ ਜਿਹੜੀ ਸ਼ੁਰੂ ਹੋ ਜਾਂਦੀ ਹੈ। ਚਾਹ ਦੇ ਕੱਪ ਮੰਗਾ ਰੱਖਿਆ ਤੇ ਇੱਧਰ ਸਾਹਮਣੇ ਬਾਈ ਬੈਠੇ ਆ। ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਡੱਬ ਵਾਲੀ ਮੰਡੀ ਤੋਂ ਆਪਾਂ ਨੂੰ ਡਿੱਕੀ ਜਾਂਦੇ, ਆਪਣੇ ਚੈਨਲ ਨਾਲ ਜੁੜੇ ਹੋਏ ਆ। ਸਤਿ ਸ੍ਰੀ ਅਕਾਲ ਬਾਈ ਜੀ,
ਬਾਈ ਜੀ ਸਤਿ ਸ੍ਰੀ ਅਕਾਲ।
ਕੀ ਨਾਮ ਆਪਣਾ?
ਬਾਈ ਦਾਸ ਦਾ ਨਾਂ ਰਿੰਕੂ ਮੋਟਾ। ਤੇ ਹਾਂਜੀ, ਆਪ ਜੀ ਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਸਵਾ ਅੱਠ ਮਹੀਨਿਆਂ ਦਾ ਟੂਰ ਕੱਢ ਕੇ ਜੰਮੂ ਤੋਂ ਲੈ ਕੇ ਕੰਨਿਆ ਕੁਮਾਰੀ, ਕੰਨਿਆ ਕੁਮਾਰੀ ਦਾ ਅੱਗੇ ਅੰਡਮਾਨ ਨਿਕੋਬਾਰ ਦਾ ਅੱਗੇ ਇੰਦਰਾ ਪੁਆਇੰਟ, ਜਿੱਥੋਂ ਤੱਕ ਤੁਸੀਂ ਪਹੁੰਚੇ ਅਜੇ ਤੱਕ ਕੋਈ ਨਹੀਂ ਪਹੁੰਚ ਪਾਇਆ ਜਿੱਥੋਂ ਤੱਕ।
ਰਿੰਕੂ ਮੋਟਾ। ਤੇ ਇੱਥੇ ਹਾਂਜੀ
ਆਪ ਜੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਆਪ ਜੀ ਦੇ ਨਾਲ ਆਪ ਜੀ ਬਿੱਟੂ ਨੂੰ, ਬਾਈ ਨੀਸ਼ੂ ਨੂੰ ਤੇ ਹਰਪਾਲ ਸਾਡਾ ਫੇਲ ਬੰਦਾ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ ਤੁਹਾਡਾ ਹੀ ਬਾਈ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ। ਕੱਲ੍ਹ ਦੇ ਆਪਾਂ ਨੂੰ ਫੋਨ ਕਰੀ ਜਾਂਦੇ ਸੀ ਬਾਈ ਵੀ ਕਦੋਂ ਤੁਸੀਂ ਕਿੱਧਰ ਦੀ ਜਾਓਗੇ, ਤੇ ਆਪਾਂ ਦੱਸਿਆ ਸੀ ਵੀ ਇੱਧਰ ਦੀ ਡੱਬ ਵਾਲੀ ਮੰਡੀ ਹੋ ਕੇ ਸੰਗਰੀਆ ਹੋ ਕੇ ਹਨੂੰਮਾਨਗੜ੍ਹ ਇੱਧਰ ਦੀ ਜਾਵਾਂਗੇ, ਤੇ ਬਾਈ ਕਹਿੰਦਾ ਜ਼ਰੂਰ ਮਿਲ ਕੇ ਜਾਇਓ। ਹਾਂਜੀ ਬਾਈ।
ਆਦਾ ਕੌਣ ਕਿਸੇ ਦੇ ਆਵੇ ਜਾਵੇ ਤੇ ਦਾਣਾ ਪਾਣੀ ਖਿੱਚ ਲਿਆਵੇ। ਆਹ ਲਿਖਿਆ ਸੀਗਾ ਜੀ ਸਾਡਾ ਦਾਣਾ ਪਾਣੀ ਅੱਜ ਬਾਈ ਨਾਲ ਬੈਠ ਕੇ ਪੀ ਰਹੇ ਆ। ਸਵਾ ਅੱਠ ਮਹੀਨਾ ਟੂਰ ਕਰਕੇ ਹਨਾ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਪਹਿਲਾਂ ਤਾਂ ਬਾਈ ਬਿੱਟੂ, ਨੀਸ਼ੂ, ਆਪਣਾ ਫੇਲ ਬੰਦਾ ਹਰਪਾਲ ਤੇ ਸੰਦੀਪ Sandeep Da Safarnama. ਬਾਈ ਸੰਦੀਪ ਸਾਡੇ ਕੋਲੇ ਬੈਠਾ, ਬਹੁਤ ਬਹੁਤ ਧੰਨਵਾਦ, ਇਹ ਵੀ ਸਾਡੇ ਕੋਲੇ ਪਹੁੰਚੇ ਆ ਹਨਾ। ਨਸ਼ਿਆਂ ਤੋਂ ਰਹਿਤ ਗੱਲ ਕਰਦੇ ਹੋਏ ਨੌ ਅਗਲੀ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਹਟਾਉਣ ਲਈ ਹਨਾ ਵੀ ਤੁਸੀਂ ਵੀ ਇੱਕ ਵਧੀਆ ਕੰਮ ਕਰੋ, ਨਸ਼ਿਆਂ ਤੋਂ ਹਟੋ ਤੇ ਵਧੀਆ ਆਪਦਾ ਜੁੱਸਾ ਬਣਾਓ, ਖੇਡਾਂ ਵੱਲ ਜਾਓ।
ਹਾਂਜੀ
ਬਾਕੀ ਬਹੁਤ ਵਧੀਆ ਲੱਗਿਆ ਇਹਨਾਂ ਦਾ ਇਹ ਸਫ਼ਰ ਨੂੰ ਦੇਖ ਕੇ। ਮੈਂ ਰਿਸ਼ੀਕੇਸ਼ ਤੋਂ ਇਹਨਾਂ ਨਾਲ ਜੁੜਿਆ ਗਾ, ਠੀਕ ਹੈ। ਸੀਨ ਇਹਨਾਂ ਦੇ ਸਾਰੇ ਦੇਖਿਆ, ਸਲੇਡੇ ਵਾਲਾ ਹੋ ਗਿਆ, ਨੀਸ਼ੂ ਦਾ ਸਲੇਡੇ ਤੋਂ ਡਰਨਾ, ਜਾਂ ਬਾਬਾ ਹਿੰਦ ਜੀ ਦਾ ਇਹਨਾਂ ਨੂੰ ਹਨਾ ਅੱਗੇ ਤੱਕ ਇੰਦਰਾ ਪੁਆਇੰਟ ਤੱਕ ਲੈ ਕੇ ਜਾਣਾ, ਸਾਰਾ ਮੈਂ ਟੋਟਲ ਦੇਖਿਆ ਹੈਗਾ ਕਿਵੇਂ ਇਹਨਾਂ ਨੇ ਜਿੱਥੋਂ ਆਪਾਂ ਸੋਚਣ ਜਾਣ ਤੋਂ ਸੋਚਣ ਡਰਦੇ ਹਾਂ ਵੀ ਇੱਥੇ ਆਪਾਂ ਕਿਵੇਂ ਜਾਵਾਂਗੇ, ਉੱਥੋਂ ਦਾ ਸਫ਼ਰ ਬਾਈਆਂ ਨੇ ਤੈਅ ਕੀਤਾ।
ਹਾਂਜੀ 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 ਹਾਂਜੀ।
ਹਾਂਜੀ
ਤੇ ਇੱਕ ਗੱਲ ਹੋਰ ਦੱਸੋ, ਇਹ ਡੱਬ ਵਾਲੀ ਮੰਡੀ ਤਿੰਨ ਸਟੇਟਾਂ ਲੱਗਦੀਆਂ ਇਹਨਾਂ ਨੂੰ?
ਹਾਂਜੀ, ਡੱਬ ਵਾਲੀ ਨੂੰ ਇੱਧਰੋਂ ਆਪਾਂ ਬਠਿੰਡੇ ਤੋਂ ਆਉਣੇ ਆ ਤਾਂ ਫਿਰ ਡੱਬ ਵਾਲੀ, ਮਲੋਟ ਤੋਂ ਆਉਣੇ ਆ ਡੱਬ ਵਾਲੀ, ਰਾਜਸਥਾਨ ਤੋਂ ਆਉਣੇ ਆ ਡੱਬ ਵਾਲੀ, ਤੇ ਇੱਧਰੋਂ ਸਰਸੇ ਤਾਂ ਆਪਾਂ ਇੱਧਰ ਡੱਬ ਵਾਲੀ ਹਰਿਆਣੇ 'ਚ ਆਈ ਗਏ ਜੀ।
ਠੀਕ ਹੈ। ਤੇ ਇੱਥੋਂ ਰਾਜਸਥਾਨ ਦੀ ਹੱਦ ਕਿੱਥੋਂ ਸ਼ੁਰੂ ਹੋਊਗੀ?
ਇੱਥੋਂ ਆਪਣੇ ਮੰਨ ਕੇ ਚੱਲੋ ਜੀ ਚਟਾਲਾ, ਚਟਾਲਾ ਹੈਗਾ ਇੱਥੋਂ ਤੀਹ ਤੀਹ ਬੱਤੀ ਕਿਲੋਮੀਟਰ ਤੋਂ ਮੰਨ ਕੇ ਚੱਲੋ ਜੀ ਤੁਹਾਨੂੰ ਰਾਜਸਥਾਨ ਦੀ ਹੱਦ ਮਿਲ ਜਾਣੀ ਹੈ ਇੱਥੋਂ।
ਠੀਕ ਹੈ। ਸਤਿ ਸ੍ਰੀ ਅਕਾਲ ਜੀ।
ਬਣਵਾ ਕੇ ਤੁਸੀਂ ਖਾਓ ਤੇ ਮੈਂ ਉਹ ਦੇਖਿਆ ਵਾਂ।
ਸਤਿ ਸ੍ਰੀ ਅਕਾਲ।
ਸਾਹਮਣੇ ਬੋਰਡ ਤੇ ਲਿਖਿਆ ਸੰਗਰੀਆ।
ਤੇ ਸੰਗਰੀਆ ਜਿਹੜਾ ਇੱਥੋਂ ਪੱਚੀ ਕਿਲੋਮੀਟਰ ਰਹਿ ਗਿਆ ਤੇ ਠੰਡ ਵੀ ਵੱਧ ਗਈ ਹੈ ਤੇ ਸਮਾਂ ਜਿਹੜਾ ਸਵਾ ਕੁ ਪੰਜ ਦਾ ਹੋ ਗਿਆ ਤੇ ਧੁੰਦ ਖੇਤਾਂ 'ਚ ਵਧੀ ਵਧੀ ਜਾਂਦੀ ਆ ਹੌਲੀ ਹੌਲੀ। ਤੇ ਆਪਾਂ ਨੂੰ ਲਗਭਗ ਡੇਢ ਦੋ ਘੰਟੇ ਲੱਗ ਜਾਣਗੇ ਪੱਚੀ ਕਿਲੋਮੀਟਰ ਸਫ਼ਰ ਤੈਅ ਕਰਦਿਆਂ ਕਰਦਿਆਂ, ਤੇ ਉਦੋਂ ਨੂੰ ਮੂੰਹ ਹਨੇਰਾ ਜਿਹਾ ਵੀ ਹੋ ਜੂਗਾ ਤੇ ਧੁੰਦ ਵੀ ਜਿਹੜੀ ਵੱਧ ਜੂਗੀ ਤੇ ਠੰਡ ਵੀ ਹੌਲੀ ਹੌਲੀ ਜਿਵੇਂ ਜਿਵੇਂ ਦਿਨ ਛਿਪੀ ਜਾਂਦਾ ਉਵੇਂ ਵਧੀ ਵਧੀ ਜਾਂਦੀ ਹੈ। ਤੇ ਆਪਾਂ ਇੱਕ ਵਾਰ ਤਾਂ ਕੋਟੀ ਪਾ ਰੱਖੀ ਹੈ, ਟਰੈਕ ਸੂਟ ਵਾਲਾ ਜਿਹੜਾ ਉੱਪਰ ਜਾਂ ਉੱਪਰਲਾ ਉਹ ਆਪਾਂ ਪਿੱਛੇ ਟੰਗ ਰੱਖਿਆ। ਜੇ ਠੰਡ ਵੱਧਦੀ ਦਿਖੀ ਤਾਂ ਆਪਾਂ ਲੈ ਲਾਂਗੇ, ਕਿਉਂਕਿ ਜਦੋਂ ਸਾਈਕਲ ਚਲਾਉਂਦੇ ਹਾਂ ਉਦੋਂ ਮੁੜਕਾ ਆਉਣ ਲੱਗ ਜਾਂਦਾ, ਫਿਰ ਗਰਮੀ ਲੱਗਦੀ ਹੈ ਤੇ ਜਦੋਂ ਰੁਕ ਜਾਂਦੇ ਹਾਂ ਉਦੋਂ ਜ਼ਿਆਦਾ ਠੰਡ ਲੱਗਦੀ ਹੈ। ਤੇ ਖੇਤਾਂ ਦੇ ਵਿੱਚ ਸਰ੍ਹੋਂ ਤੇ ਕਣਕਾਂ ਹਰਿਆਲ ਮਾਰੀ ਜਾਂਦੀਆਂ। ਤੇ ਸਾਹਮਣੇ ਆ ਗਿਆ ਟੋਲ ਗੇਟ, ਪੰਜ ਸੌ ਮੀਟਰ ਦੂਰੀ ਤੇ ਆ ਜਿਹੜਾ। ਤੇ ਆਪਾਂ ਇਸ ਟਾਈਮ ਹਰਿਆਣੇ 'ਚ ਸਫ਼ਰ ਕਰੀ ਜਾਂਦੇ ਹਾਂ। ਪਿੱਛੇ ਆਪਾਂ ਪੰਜਾਬ ਸਟੇਟ ਦੇ ਵਿੱਚ ਸਫ਼ਰ ਕਰੀ ਜਾਂਦੇ ਸੀਗੇ, ਹੁਣ ਆਪਾਂ ਹਰਿਆਣੇ ਦੇ ਵਿੱਚ ਸਫ਼ਰ ਕਰੀ ਜਾਂਦੇ ਹਾਂ। ਦਸ ਕਿਲੋਮੀਟਰ ਬਾਅਦ 'ਚ ਆਪਾਂ ਰਾਜਸਥਾਨ 'ਚ ਜਿਹੜਾ ਸਫ਼ਰ ਕਰਾਂਗੇ। ਅੱਜ ਆਪਾਂ ਤਿੰਨ ਸਟੇਟਾਂ ਦੇ ਵਿੱਚ ਸਫ਼ਰ ਕੀਤਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਜਿਹੜਾ ਸਫ਼ਰ ਹੋਊਗਾ ਤਿੰਨ ਸਟੇਟਾਂ ਦੇ ਵਿੱਚ ਆਪਣਾ ਸਫ਼ਰ ਰਹੂਗਾ ਅੱਜ ਦਾ। ਸਮਾਂ ਜਿਹੜਾ ਛੇ ਵੱਜ ਗਿਆ ਤੇ ਸੰਗਰੀਏ ਤੋਂ ਆਪਾਂ ਪੰਦਰਾਂ ਕਿਲੋਮੀਟਰ ਪਿੱਛੇ ਆ ਤੇ ਧੁੰਦ ਆ ਜਿਹੜੀ ਵਧੀ ਵਧੀ ਜਾਂਦੀ ਹੈ, ਜਿਵੇਂ ਜਿਵੇਂ ਟਾਈਮ ਵਧੀ ਜਾਂਦਾ ਤੇ ਉਵੇਂ ਉਵੇਂ ਧੁੰਦ ਵੀ ਵਧੀ ਜਾਂਦੀ ਹੈ ਤੇ ਹਵਾ ਵੀ ਜਿਹੜੀ ਅੱਜ ਠੰਡੀ ਚੱਲੀ ਜਾਂਦੀ ਹੈ। ਟਾਈਮ ਸਿਰ ਆਪਾਂ ਗੱਡੀਆਂ ਖਿੱਚੀ ਜਾਂਦੇ ਆ ਵੀ ਸੰਗਰੀਏ ਪਹੁੰਚ ਜਾਈਏ ਮੂੰਹ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਰੋਡ ਤੇ ਜਿਹੜੇ ਸਾਧਨਾਂ ਦੀਆਂ ਲਾਈਟਾਂ ਜਿਹੜੀਆਂ ਜਗਣ ਲੱਗ ਗਈਆਂ ਤੇ ਅੱਧੇ ਘੰਟੇ ਬਾਅਦ ਜਮਾਂ ਅੱਖਾਂ 'ਚ ਵੱਜਣ ਲੱਗ ਜਾਣਗੀਆਂ ਇਹ ਲਾਈਟਾਂ। ਸੰਗਰੀਏ ਸ਼ਹਿਰ ਤੋਂ ਆਪਾਂ ਦਸ ਕਿਲੋਮੀਟਰ ਪਿੱਛੇ ਆ ਤੇ ਧੁੰਦ ਜਿਹੜੀ ਰੋਡ ਤੇ ਫੁੱਲ ਆ ਗਈ ਹੈ ਤੇ ਮੂੰਹ ਹਨੇਰਾ ਵੀ ਹੋ ਗਿਆ ਤੇ ਸਾਧਨਾਂ ਦੀਆਂ ਲਾਈਟਾਂ ਜਿਹੜੀਆਂ ਅੱਖਾਂ 'ਚ ਵੱਜਣ ਲੱਗ ਗਈਆਂ, ਕਿਉਂਕਿ ਨੈਸ਼ਨਲ ਹਾਈਵੇ ਆ ਭਾਰਤਮਾਲਾ ਤੇ ਇਹਦੇ ਆਸੇ-ਪਾਸੇ ਖੇਤ ਹੀ ਪੈਂਦੇ ਤੇ ਖੇਤਾਂ ਦੇ ਵਿੱਚ ਕਣਕਾਂ ਸਰ੍ਹੋਂ 'ਚੋਂ ਪਾਣੀ ਲੱਗਿਆ ਵਾ, ਉਹਦੇ ਕਰਕੇ ਠੰਡ ਵੀ ਦੁੱਗਣੀ ਆ ਤੇ ਧੁੰਦ ਵੀ ਜਿਹੜੀ ਜਲਦੀ ਆ ਜਾਂਦੀ ਹੈ ਰੋਡਾਂ ਤੇ। ਤੇ ਅੱਜ ਦੀ ਰਾਤ ਆਪਣੀ ਸੰਗਰੀਏ ਸ਼ਹਿਰ ਦੇ ਵਿੱਚ ਹੀ ਬਤੀਤ ਹੋਊਗੀ। ਸਾਹਮਣੇ ਬੋਰਡ ਤੇ ਲਿਖਿਆ ਵਾ ਹਨੂਮਾਨਗੜ੍ਹ ਬੱਤੀ ਕਿਲੋਮੀਟਰ, ਸੂਰਤਗੜ੍ਹ ਆ ਜਿਹੜਾ ਪਝੱਤਰ ਕਿਲੋਮੀਟਰ ਤੇ ਆਪਣਾ ਵੀ ਬੋਰਡ ਦੇ ਉੱਤੇ ਨਾਮ ਲਿਖਿਆ ਗਿਆ ਅਨੂਪਗੜ੍ਹ ਜਿਹੜਾ ਇੱਕ ਸੌ ਚਾਲੀ ਕਿਲੋਮੀਟਰ। ਬੀਕਾਨੇਰ ਇੱਥੋਂ ਦੋ ਸੌ ਪੰਤਾਲੀ ਕਿਲੋਮੀਟਰ ਬਾਕੀ ਹੈ ਤੇ ਅਨੂਪਗੜ੍ਹ ਆਪਣਾ ਦੂਸਰੇ ਨੰਬਰ ਤੇ ਥੱਲੋਂ ਇੱਕ ਸੌ ਚਾਲੀ ਕਿਲੋਮੀਟਰ ਇੱਥੋਂ ਬਾਕੀ ਹੈ। ਤੇ ਆਪਾਂ ਹੁਣ ਇੱਥੋਂ ਸਿੱਧਾ ਨਿਕਲਣਾ ਸੰਗਰੀਏ ਵੱਲ, ਇਹ ਅੱਗੇ ਸਿੱਧੀ ਹਨੂਮਾਨਗੜ੍ਹ ਨੂੰ ਰੋਡ ਜਾ ਵੜਦੀ ਹੈ ਬਾਈਪਾਸ, ਤੇ ਆਪਾਂ ਜਿੱਧਰ ਨੂੰ ਮੋਟਰਸਾਈਕਲ ਜਾਈ ਜਾਂਦਾ ਇੱਧਰ ਨੂੰ ਜਾਣਾ। ਇੱਥੋਂ ਜਿਹੜਾ ਸੰਗਰੀਆ ਸ਼ਹਿਰ ਹੈ ਪੰਜ ਕਿਲੋਮੀਟਰ ਦੂਰੀ ਤੇ ਹੈ ਤੇ ਆਪਾਂ ਹੁਣ ਗੱਡੀ ਦੇ ਮਗਰ ਮਗਰ ਸ਼ਹਿਰ ਵੱਲ ਜਾਣਾ ਸੰਗਰੀਆ ਕੰਨੀ। ਤੇ ਇਹ ਬਾਈਪਾਸ ਸਿੱਧਾ ਅਨੂਪਗੜ੍ਹ ਬੀਕਾਨੇਰ ਨੂੰ ਨਿਕਲ ਜਾਂਦਾ, ਨੈਸ਼ਨਲ ਹਾਈਵੇ ਭਾਰਤਮਾਲਾ ਬਣੀ ਵੀ ਹੈ ਜਿਹੜੀ। ਹਨੂਮਾਨਗੜ੍ਹ ਜਿਹੜਾ ਅਠਾਈ ਕਿਲੋਮੀਟਰ ਬਾਕੀ ਰਹਿ ਗਿਆ ਤੇ ਆਪਾਂ ਜਿਹੜੇ ਸੰਗਰੀਆ ਸ਼ਹਿਰ 'ਚ ਪਹੁੰਚ ਗਏ ਹਾਂ।
ਤੇ ਆਪਾਂ ਹੁਣ ਰਾਜਸਥਾਨ ਦੇ ਵਿੱਚ ਸਫ਼ਰ ਕਰੀ ਜਾਂਦੇ ਆ। ਇਹ ਤੋਂ ਪੰਜ ਛੇ ਕਿਲੋਮੀਟਰ ਪਿੱਛੇ ਜਿਹੜੀ ਹਰਿਆਣੇ ਦੀ ਹੱਦ ਆ ਜਿਹੜੀ ਲੱਗਦੀ ਸੀਗੀ, ਤੇ ਹੁਣ ਆਪਾਂ ਰਾਜਸਥਾਨ ਦੇ ਵਿੱਚ ਆ। ਤੇ ਪਹੁੰਚਦੇ ਪਹੁੰਚਦੇ ਸੰਗਰੀਆ ਸ਼ਹਿਰ ਦੇ ਵਿੱਚ ਜਮਾਂ ਮੂੰਹ ਹਨੇਰਾ ਹੋ ਗਿਆ ਤੇ ਧੁੰਦ ਵੀ ਜਿਹੜੀ ਰੋਡ ਤੇ ਆਈ ਪਈ ਹੈ। ਅੱਜ ਸਾਰਾ ਦਿਨ ਧੁੰਦ ਰਹੀ ਹੈ, ਸੂਰਜ ਨਿਕਲਿਆ ਸੀ ਫਿਰ ਵੀ ਧੁੰਦ ਸੀਗੀ। ਜਿਹੜੇ ਮਿੱਤਰ ਆਪਾਂ ਨੂੰ ਵੇਟ ਕਰੀ ਜਾਂਦੇ ਸੀ ਭਾਈ, ਇਹ ਤਾਂ ਮਗਰ ਦੀ ਆਈ ਜਾਂਦੇ ਆ। ਹੋਰ ਕਿਵੇਂ ਮਿੱਤਰਾ?
ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ?
ਵਧੀਆ ਵਧੀਆ।
ਠੰਡ ਵਾਹਵਾ ਹੋ ਗਈ, ਕਿੰਨਾ ਚਿਰ ਹੋ ਗਿਆ ਡਿੱਕੀ ਜਾਂਦੇ ਨੂੰ?
ਬਸ ਇਹ ਪਹੁੰਚੀ ਸੀਗੇ, ਘਰੋਂ ਫੋਨ ਆਇਆ।
ਠੀਕ ਹੈ, ਠੀਕ ਹੈ।
ਹੈਲੋ,
ਤੇ
ਮੈਂ ਲੈ ਕੇ ਆਈ ਜਾਂਦਾ ਵੀਰੇ।
ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਪਾਂ ਜਦੋਂ ਆਲ ਇੰਡੀਆ ਟੂਰ ਦੇ ਵਿੱਚ ਆਪਾਂ ਬੈਂਕ ਦੇ ਕੰਮ ਆਏ ਸੀਗੇ ਤੇ ਉਦੋਂ ਆਪਾਂ ਸੰਗਰੀਏ ਹੋ ਕੇ ਗਏ ਸੀਗੇ, ਤੇ ਉਦੋਂ ਆਪਾਂ ਨੂੰ ਇਸ ਮਿੱਤਰ ਨੇ ਕਾਫੀ ਫੋਨ ਕੀਤੇ ਸੀ, ਵੀਰੇ ਮਿਲ ਕੇ ਜਾਈਂ।
ਹੋਰ
ਇਹਨੇ ਮੈਨੂੰ ਇੰਨਾ ਵੀ ਕਹਿਤਾ ਸੀ ਕਿ ਭਾਈ ਵੀਰੇ ਜੇ ਤੂੰ ਇੱਧਰ ਦੀ ਨਾ ਆਇਆ ਤਾਂ ਅਸੀਂ ਪਿੰਡ ਆ ਜਾਂਗੇ। ਤੇ ਉਦੋਂ ਮੇਰਾ ਇੱਧਰ ਦਾ ਹੀ ਰੂਟ ਸੀਗਾ, ਕਿਉਂਕਿ ਮੈਂ ਬਠਿੰਡੇ ਜਾਂਦਾ ਜਦੋਂ ਇੱਧਰ ਦੀ ਹੋ ਕੇ ਜਾਂਦਾ, ਤੇ ਐਤਕੀ ਫੇਰ ਇਹ ਕਹੀ ਜਾਂਦਾ ਸੀਗਾ, ਕਹਿੰਦਾ ਸੀ ਨਾ ਮਿਲ ਕੇ ਗਿਆ ਤਾਂ ਫਿਰ ਹਿਸਾਬ ਲਾ ਲਈ। ਠੀਕ ਹੈ, ਕਿਵੇਂ ਲੋਟ ਹੈ? ਪੜ੍ਹਾਈ ਪੜੂਈ ਚੱਲੀ ਜਾਂਦੀ ਹੈ ਕਿ ਕਿਹੜੀ ਕਲਾਸ 'ਚ ਹੋ ਗਿਆ?
ਵਧੀਆ ਬਾਈ। ਮੈਂ ਪਲੱਸ ਟੂ 'ਚ।
ਪਲੱਸ ਟੂ, ਠੀਕ ਹੈ। ਪੇਪਰ ਨੇੜੇ ਹੀ ਆ ਗਏ ਹੋਣੇ ਹੁਣ ਤਾਂ।
ਹਾਂਜੀ, ਬਸ ਦੋ ਕੁ ਮਹੀਨੇ।
ਕਿੰਨਾ ਚਿਰ ਰਹਿ ਗਿਆ? ਦੋ ਕੁ ਮਹੀਨੇ। ਤੇ ਹੁਣ ਆਪਾਂ ਕਿਹੜੇ ਰੂਟ ਜਾਣਾ, ਇੱਧਰ ਦੀ ਹੋ ਕੇ ਜਾਣਾ ਕਿ ਉੱਤੋਂ ਦੀ ਪੁਲ ਲੰਘ ਕੇ?
ਦੇਖ ਲਓ, ਇੱਧਰ ਨਹੀਂ ਇੱਧਰ ਚੱਲ ਵੜਦੇ।
ਆ ਗਏ, ਆ ਗਏ ਬਾਈ ਜੀ, ਆ ਗਏ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਹੋ?
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ। ਗੱਡੀ ਖੜਾ ਲੈਣ ਦਿਓ।
ਹਾਂ, ਵਧੀਆ ਵਧੀਆ ਵਧੀਆ।
ਹੋਰ ਚੜ੍ਹਦੀ ਕਲਾ? ਹੋਰ ਕਿਵੇਂ ਬਾਈ?
ਹੋਰ ਬਾਈ ਵਧੀਆ।
ਸਤਿ ਸ੍ਰੀ ਅਕਾਲ ਮਾਤਾ ਜੀ,
ਸਤਿ ਸ੍ਰੀ ਅਕਾਲ ਬੇਟਾ।
ਹੋਰ ਕਿਵੇਂ ਹੋ? ਇਹ ਸਾਈਕਲ ਗਿਆ, ਆਏ ਹਾਏ, ਉਹ ਭਾਰਾ ਬਹੁਤ ਹੈ, ਐ ਨੀ ਲੋਟ ਹੋਣਾ।
ਇਹ ਸਾਈਕਲ ਫੜ ਵੀ, ਸਾਈਕਲ ਸਾਈਕਲ ਆਈ ਨਹੀਂ। ਹਾਂ, ਇਹ ਲੈ ਫੜ, ਲੈ ਕੇ ਚੱਲ।
ਹਾਂ ਬਸ।
ਚੱਲ ਉਧਰ ਲੈ ਆ, ਚੱਲ ਲੈ ਕੇ ਜਾ, ਪਿੱਛੋਂ ਫੜ, ਇੱਥੇ ਲੈ।
ਅੱਜ ਦਾ ਲਗਭਗ ਆਪਾਂ ਇੱਕ ਸੌ ਦਸ ਕਿਲੋਮੀਟਰ ਦਾ ਸਫ਼ਰ ਕਰਕੇ ਆਏ ਬਿੱਟੂ ਬਾਈ ਕੇ ਪਿੰਡੋਂ ਸੰਗਰੀਏ ਤੱਕ ਦਾ। ਤੇ ਕੱਲ੍ਹ ਦਾ ਜਿਹੜਾ ਸਫ਼ਰ ਰਹੂਗਾ, ਸੰਗਰੀਏ ਤੋਂ ਆਪਾਂ ਜਾਣਾ ਬੁੱਢਾ ਜੋੜ ਗੁਰਦੁਆਰਾ ਸਾਹਿਬ ਆ ਜਿਹੜਾ ਰਾਜਸਥਾਨ ਦੇ ਵਿੱਚ ਇੱਕ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਬੁੱਢੇ ਜੋੜ, ਉੱਥੇ ਜਾਵਾਂਗੇ। ਉੱਥੇ ਕੱਲ੍ਹ ਦੀ ਰਾਤ ਆਪਣੀ ਬਤੀਤ ਹੋਊਗੀ। ਤੇ ਕੱਲ੍ਹ ਨੂੰ ਆਪਣਾ ਸਫ਼ਰ ਹੋਊਗਾ ਜਿਹੜਾ ਲਗਭਗ ਇੱਕ ਸੌ ਤੀਹ ਜਾਂ ਇੱਕ ਸੌ ਚਾਲੀ ਕਿਲੋਮੀਟਰ ਦਾ ਹੋਊਗਾ। ਜੇ ਆਪਾਂ ਬੁੱਢੇ ਜੋੜ ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਸਿੱਧਾ ਆਪਾਂ ਅਨੂਪਗੜ੍ਹ ਜਾਂਦੇ ਹਾਂ ਤੇ ਆਪਣਾ ਅਨੂਪਗੜ੍ਹ ਜਿਹੜਾ ਸ਼ਹਿਰ ਪੈਂਦਾ ਇੱਥੋਂ ਇੱਕ ਸੌ ਚਾਲੀ ਕਿਲੋਮੀਟਰ ਪੈਂਦਾ, ਜਿਹੜਾ ਆਪਾਂ ਪਿੱਛੇ ਬੋਰਡ ਦੇ ਉੱਤੇ ਦਿਖਾਇਆ ਸੀਗਾ। ਤੇ ਜਿੱਥੇ ਅੱਜ ਦੀ ਰਾਤ ਆਪਣੀ ਬਤੀਤ ਹੈ ਗੁਰਜਿੰਦਰ ਸਿੰਘ ਬਾਈ ਕੇ ਘਰੇ, ਤੇ ਕੱਲ੍ਹ ਨੂੰ ਬਾਈ ਦਾ ਜਨਮ ਦਿਨ ਵੀ ਹੈ ਤੇ ਬਾਈ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਇੱਧਰ ਖੜੇ ਆ ਬਾਈ, ਬਾਈ ਨੂੰ ਐਡਵਾਂਸ ਹੀ ਜਨਮ ਦਿਨ ਦੀਆਂ ਵਧਾਈਆਂ ਬਾਈ।
ਧੰਨਵਾਦ।
ਹਾਂਜੀ, ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਦੀ ਵਾਦੀ ਹੈ। ਸਾਰੇ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰਿਆਂ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ, ਨਵੇਂ ਸਫ਼ਰ ਨਾਲ, ਨਵੀਂ ਸਵੇਰ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।